ਤੇ ਇਜ਼ਰਾਈਲ ਵਿਚਕਾਰ ਤਣਾਅ ਦੀ ਸਥਿਤੀ ਬਣੀ ਹੋਈ ਹੈ, ਤਾਂ ਹੁਣ ਇਸ ਨੂੰ ਲੈ ਕੇ IndiGo ਏਅਰਲਾਈਨਸ ਦੇ ਵੱਲੋਂ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਆ। ਗੌਰਤਲਬ ਹੈ ਕਿ ਕੁਝ ਸਮਾਂ ਪਹਿਲਾਂ IndiGo ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਮਿਡਲ ਈਸਟ ਦੇ ਵਿੱਚ ਉਹਨਾਂ ਦੀ ਏਅਰਲਾਈਨਸ ਨਹੀਂ ਚੱਲੇਗੀ, ਤਾਂ 1000 ਘੰਟੇ ਦੇ ਲਈ ਜੋ ਏਅਰਲਾਈਨਸ ਸਸਪੈਂਡ ਕਰ ਦਿੱਤੀ ਗਈ ਸੀ, ਖਾਸ ਤੌਰ ਤੇ Dubai, Doha, Bahrain, Abu Dhabi, Kuwait. ਤਾਂ ਇਹ ਜਿਹੜੇ ਮਿਡਲ ਈਸਟ ਦੇ ਏਰੀਏ ਨੇ ਜਿੱਥੇ ਦੱਸ ਦਈਏ ਕਿ ਏਅਰ ਸੇਵਾਵਾਂ ਸਸਪੈਂਡ ਕੀਤੀਆਂ ਗਈਆਂ ਸਨ, ਪਰ ਹੁਣ IndiGo ਏਅਰਲਾਈਨਸ ਦੇ ਵੱਲੋਂ ਮੁੜ ਤੋਂ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਏਅਰ ਸੇਵਾਵਾਂ ਮੁੜ ਤੋਂ ਬਹਾਲ ਕਰ ਦਿੱਤੀਆਂ ਨੇ। ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਜਿਵੇਂ ਕਿ ਮੱਧ ਪੂਰਬ ਦੇ ਵਿੱਚ ਹਵਾਈ ਅੱਡੇ ਹੌਲੀ-ਹੌਲੀ ਦੁਬਾਰਾ ਖੁੱਲ੍ਹ ਰਹੇ ਨੇ, ਅਸੀਂ ਸਮਝਦਾਰੀ ਅਤੇ ਹੌਲੀ-ਹੌਲੀ ਇਹਨਾਂ ਰੂਟਾਂ ਤੇ ਕੰਮ ਦੁਬਾਰਾ ਸ਼ੁਰੂ ਕਰ ਰਹੇ ਹਾਂ। ਅਸੀਂ ਸਥਿਤੀ ਨੂੰ ਨੇੜਿਓਂ ਨਿਗਰਾਨੀ ਦੇ ਨਾਲ ਦੇਖ ਰਹੇ ਹਾਂ। ਯਾਤਰੀਆਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਉਹਨਾਂ ਦੀ ਸੁਰੱਖਿਆ ਉਹਨਾਂ ਨੂੰ ਪਹੁੰਚਾਉਣ ਦੇ ਲਈ ਹਰ ਹੀਲਾ ਕਰ ਰਹੇ ਹਾਂ। ਤੇ ਹੋਰ ਜਾਣਕਾਰੀ ਦੇ ਲਈ ਤੁਸੀਂ ਸਾਡੀ ਵੈਬਸਾਈਟ ਅਤੇ ਮੋਬਾਈਲ ਦੇ ਰਾਹੀਂ ਅਪਡੇਟ ਰਹਿ ਸਕਦੇ ਹੋ। ਤਾਂ ਦੱਸ ਦਈਏ ਕਿ ਇੱਕ ਟਵੀਟ ਉਹਨਾਂ ਦੇ ਵੱਲੋਂ ਦੇਰ ਰਾਤ ਕੀਤਾ ਜਾਂਦਾ, ਕਰੀਬ 7 ਘੰਟੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਮਿਡਲ ਈਸਟ ਦੇ ਵਿੱਚ ਖਾਸ ਤੌਰ ਤੇ ਦੁਬਈ, ਕਤਰ, ਸ਼ਾਰਜਾ, ਦੋਹਾ, ਬਹਿਰੀਨ, ਇਹਨਾਂ ਏਰੀਆਸ ਦੇ ਵਿੱਚ ਜਹਾਜ਼ ਨਹੀਂ ਉੱਡਣਗੇ IndiGo ਏਅਰਲਾਈਨਸ ਦੇ, ਕਿਉਂਕਿ ਸਥਿਤੀ ਕਾਫੀ ਤਣਾਅ ਵਾਲੀ ਬਣੀ ਹੋਈ ਆ। ਕਿਉਂਕਿ ਜੇਕਰ ਦੇਰ ਰਾਤ ਦੀ ਗੱਲ ਕੀਤੀ ਜਾਵੇ ਤਾਂ ਈਰਾਨ ਦੇ ਵੱਲੋਂ ਕਤਰ ਦੇ ਵਿੱਚ ਅਮਰੀਕੀ ਫੌਜੀ ਟਿਕਾਣਿਆਂ ਤੇ ਮਿਜ਼ਾਈਲਾਂ ਛੱਡੀਆਂ ਜਾਂਦੀਆਂ ਨੇ, ਹਮਲਾ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਸਥਿਤੀ ਕਾਫੀ ਤਣਾਅ ਵਾਲੀ ਬਣ ਜਾਂਦੀ ਆ। ਤੇ ਜੇਕਰ ਸਵੇਰ ਵੇਲੇ ਦੀ ਗੱਲ ਕੀਤੀ ਜਾਵੇ ਤਾਂ ਸਵੇਰ ਵੇਲੇ ਤੋਂ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਵੀ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਦੋਨੇ ਮੁਲਕ ਈਰਾਨ ਅਤੇ ਇਜ਼ਰਾਈਲ ਸੀਜ਼ਫਾਇਰ ਦੇ ਲਈ ਮੰਨ ਗਏ ਨੇ। ਦੋਨੇ ਮੁਲਕ 12-12 ਘੰਟਿਆਂ ਦੇ ਵਿੱਚ, ਯਾਨੀ ਕਿ ਕੁੱਲ 24 ਘੰਟਿਆਂ ਦੇ ਵਿੱਚ ਸੀਜ਼ਫਾਇਰ ਹੋ ਜਾਵੇਗਾ। ਹਾਲਾਂਕਿ ਈਰਾਨ ਦਾ ਬਿਆਨ ਵੀ ਸਾਹਮਣੇ ਆਉਂਦਾ ਕਿ ਅਸੀਂ ਕੋਈ ਸੀਜ਼ਫਾਇਰ ਨਹੀਂ ਕਰ ਰਹੇ, ਜੇਕਰ ਇਜ਼ਰਾਈਲ ਸਾਡੇ ਤੇ ਹਮਲਾ ਕਰੇਗਾ ਤਾਂ ਅਸੀਂ ਜਵਾਬੀ ਕਾਰਵਾਈ ਕਰਾਂਗੇ, ਜੇਕਰ ਉਹ ਹਮਲਾ ਨਹੀਂ ਕਰਦਾ ਤਾਂ ਅਸੀਂ ਕੋਈ ਵੀ ਕਾਰਵਾਈ ਨਹੀਂ ਕਰਾਂਗੇ। ਤਾਂ ਜਿਸ ਤਰ੍ਹਾਂ ਕੱਲ੍ਹ ਦੇਰ ਰਾਤ ਜੋ ਕਤਰ ਦੇ ਵਿੱਚ ਹਮਲਾ ਕੀਤਾ ਗਿਆ, ਮਿਜ਼ਾਈਲਾਂ ਉੱਥੇ ਛੱਡੀਆਂ ਗਈਆਂ, ਉਸ ਨੂੰ ਦੇਖਦੇ ਹੋਇਆ IndiGo ਏਅਰਲਾਈਨਸ ਦੇ ਵੱਲੋਂ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਮਿਡਲ ਈਸਟ ਦੇ ਵਿੱਚ ਉਹਨਾਂ ਦੇ ਵੱਲੋਂ IndiGo ਦੀਆਂ ਜੋ Flights ਨੇ ਉਹ ਸਸਪੈਂਡ ਕਰ ਦਿੱਤੀਆਂ ਗਈਆਂ ਸਨ ਕਰੀਬ 41 ਦਿਨਾਂ ਦੇ ਲਈ। ਜੇਕਰ 1000 ਘੰਟੇ ਦੇ ਅਨੁਸਾਰ ਵੇਖਿਆ ਜਾਵੇ ਤਾਂ 41 ਕੁ ਦਿਨ ਜਿਹੜੇ ਉਹ ਬਣਦੇ ਨੇ, ਤਾਂ ਅਜਿਹੇ ਦੇ ਵਿੱਚ ਉਹ ਬੰਦ ਕਰ ਦਿੱਤੇ ਗਏ ਸੀ। ਪਰ ਹੁਣ ਫਿਰ IndiGo airlines ਦਾ ਬਿਆਨ ਸਾਹਮਣੇ ਆਇਆ, ਉਹਨਾਂ ਦੇ ਵੱਲੋਂ ਟਵੀਟ ਕਰਕੇ ਇਹ ਜਾਣਕਾਰੀ ਦਿੱਤੀ ਗਈ ਆ ਕਿ ਅਸੀਂ ਮੁੜ ਤੋਂ ਹੌਲੀ-ਹੌਲੀ ਜਿਹੜੀਆਂ IndiGo airlines ਦੇ ਜਹਾਜ਼ ਨੇ ਉਹ ਬਹਾਲ ਕਰ ਰਹੇ ਆ, ਪਰ ਸਭ ਤੋਂ ਪਹਿਲਾਂ ਸਾਡੇ ਲਈ ਜਿਹੜੇ ਸਾਡੇ ਯਾਤਰੀ ਨੇ ਉਹਨਾਂ ਦੀ ਸੁਰੱਖਿਆ ਹੈਗੀ ਆ। ਤਾਂ ਉਹਨਾਂ ਦੇ ਵੱਲੋਂ ਜਦੋਂ ਰਾਤ ਵੀ ਟਵੀਟ ਕੀਤਾ ਗਿਆ ਸੀਗਾ ਤਾਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਜੋ ਬੇਸ਼ੱਕ ਅਸੀਂ ਮੰਨਦੇ ਹਾਂ ਕਿ ਇਸ ਦੇ ਨਾਲ ਯਾਤਰੀ ਪਰੇਸ਼ਾਨ ਹੋਣਗੇ, ਹਰ ਇੱਕ ਦੇ ਰੂਟ ਹੁੰਦੇ, ਰੂਟ ਪਲਾਨ ਹੁੰਦੇ ਨੇ, ਹਰ ਇੱਕ ਦਾ ਸ਼ਡਿਊਲ ਹੁੰਦਾ, ਪਰ ਸਭ ਤੋਂ ਪਹਿਲਾਂ ਸਾਡੇ ਪ੍ਰਾਇਓਰਟੀ ਜੋ ਹੈਗੀ ਆ ਉਹ ਯਾਤਰੀਆਂ ਦੀ ਸੇਫਟੀ ਹੈਗੀ ਆ। ਤਾਂ ਅਜਿਹੇ ਦੇ ਵਿੱਚ 7 ਘੰਟੇ ਪਹਿਲਾਂ ਜੋ IndiGo airlines ਨੇ ਆਪਣੀਆਂ ਸੇਵਾਵਾਂ ਸਸਪੈਂਡ ਕੀਤੀਆਂ ਸੀਗੀਆਂ, ਉਹ ਹੁਣ ਬਹਾਲ ਕਰ ਦਿੱਤੀਆਂ ਨੇ। ਤਾਂ ਤੁਸੀਂ ਵੈਬਸਾਈਟ ਤੇ ਜਾ ਕੇ ਨਵੇਂ ਸ਼ਡਿਊਲ ਦੇਖ ਸਕਦੇ ਹੋ। ਹਾਲਾਂਕਿ ਹਜੇ ਤੱਕ ਇਹ ਜਾਣਕਾਰੀ ਨਹੀਂ ਮਿਲੀ ਕਿ ਕਿੰਨੇ ਜਹਾਜ਼ ਜਿਹੜੇ ਨੇ IndiGo airlines ਦੇ ਉਹ ਮਿਡਲ ਈਸਟ ਦੇ ਵਿੱਚ ਉੱਡਣਗੇ, ਪਰ ਇਹ ਜਾਣਕਾਰੀ ਜਿਹੜੀ ਉਹਨਾਂ ਦੇ ਵੱਲੋਂ ਪੁਖਤਾ ਸਾਂਝੀ ਕੀਤੀ ਗਈ ਆ ਕਿ IndiGo airlines ਦੇ ਜਿਹੜੇ ਜਹਾਜ਼ ਨੇ ਉਹ ਮਿਡਲ ਈਸਟ ਦੇ ਵਿੱਚ ਮੁੜ ਤੋਂ ਸ਼ੁਰੂ। ਈਰਾਨ ਤੇ ਇਜ਼ਰਾਈਲ ਵਿਚਕਾਰ ਤਣਾਅ ਦੀ ਸਥਿਤੀ ਬਣੀ ਹੋਈ ਹੈ, ਤਾਂ ਹੁਣ ਇਸ ਨੂੰ ਲੈ ਕੇ IndiGo airlines ਦੇ ਵੱਲੋਂ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਆ। ਗੌਰਤਲਬ ਹੈ ਕਿ ਕੁਝ ਸਮਾਂ ਪਹਿਲਾਂ IndiGo ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਮਿਡਲ ਈਸਟ ਦੇ ਵਿੱਚ ਉਹਨਾਂ ਦੀ ਏਅਰਲਾਈਨਸ ਨਹੀਂ ਚੱਲੇਗੀ, ਤਾਂ 1000 ਘੰਟੇ ਦੇ ਲਈ ਜੋ ਏਅਰਲਾਈਨਸ ਸਸਪੈਂਡ ਕਰ ਦਿੱਤੀ ਗਈ ਸੀ, ਖਾਸ ਤੌਰ ਤੇ Dubai, Doha, Bahrain, Abu Dhabi, Kuwait. ਤਾਂ ਇਹ ਜਿਹੜੇ ਮਿਡਲ ਈਸਟ ਦੇ ਏਰੀਏ ਨੇ ਜਿੱਥੇ ਦੱਸ ਦਈਏ ਕਿ ਏਅਰ ਸੇਵਾਵਾਂ ਸਸਪੈਂਡ ਕੀਤੀਆਂ ਗਈਆਂ ਸਨ, ਪਰ ਹੁਣ IndiGo airlines ਦੇ ਵੱਲੋਂ ਮੁੜ ਤੋਂ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਏਅਰ ਸੇਵਾਵਾਂ ਮੁੜ ਤੋਂ ਬਹਾਲ ਕਰ ਦਿੱਤੀਆਂ ਨੇ। ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਜਿਵੇਂ ਕਿ ਮੱਧ ਪੂਰਬ ਦੇ ਵਿੱਚ ਹਵਾਈ ਅੱਡੇ ਹੌਲੀ-ਹੌਲੀ ਦੁਬਾਰਾ ਖੁੱਲ੍ਹ ਰਹੇ ਨੇ, ਅਸੀਂ ਸਮਝਦਾਰੀ ਅਤੇ ਹੌਲੀ-ਹੌਲੀ ਇਹਨਾਂ ਰੂਟਾਂ ਤੇ ਕੰਮ ਦੁਬਾਰਾ ਸ਼ੁਰੂ ਕਰ ਰਹੇ ਹਾਂ। ਅਸੀਂ ਸਥਿਤੀ ਨੂੰ ਨੇੜਿਓਂ ਨਿਗਰਾਨੀ ਦੇ ਨਾਲ ਦੇਖ ਰਹੇ ਹਾਂ। ਯਾਤਰੀਆਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਉਹਨਾਂ ਦੀ ਸੁਰੱਖਿਆ ਉਹਨਾਂ ਨੂੰ ਪਹੁੰਚਾਉਣ ਦੇ ਲਈ ਹਰ ਹੀਲਾ ਕਰ ਰਹੇ ਹਾਂ। ਤੇ ਹੋਰ ਜਾਣਕਾਰੀ ਦੇ ਲਈ ਤੁਸੀਂ ਸਾਡੀ ਵੈਬਸਾਈਟ ਅਤੇ ਮੋਬਾਈਲ ਦੇ ਰਾਹੀਂ ਅਪਡੇਟ ਰਹਿ ਸਕਦੇ ਹੋ। ਤਾਂ ਦੱਸ ਦਈਏ ਕਿ ਇੱਕ ਟਵੀਟ ਉਹਨਾਂ ਦੇ ਵੱਲੋਂ ਦੇਰ ਰਾਤ ਕੀਤਾ ਜਾਂਦਾ ਕਰੀਬ 7 ਘੰਟੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਮਿਡਲ ਈਸਟ ਦੇ ਵਿੱਚ ਖਾਸ ਤੌਰ ਤੇ ਦੁਬਈ, ਕਤਰ, ਸ਼ਾਰਜਾ, ਦੋਹਾ, ਬਹਿਰੀਨ, ਇਹਨਾਂ ਏਰੀਆਸ ਦੇ ਵਿੱਚ ਜਹਾਜ਼ ਨਹੀਂ ਉੱਡਣਗੇ IndiGo ਏਅਰਲਾਈਨਸ ਦੇ, ਕਿਉਂਕਿ ਸਥਿਤੀ ਕਾਫੀ ਤਣਾਅ ਵਾਲੀ ਬਣੀ ਹੋਈ ਆ। ਕਿਉਂਕਿ ਜੇਕਰ ਦੇਰ ਰਾਤ ਦੀ ਗੱਲ ਕੀਤੀ ਜਾਵੇ ਤਾਂ ਈਰਾਨ ਦੇ ਵੱਲੋਂ ਕਤਰ ਦੇ ਵਿੱਚ ਅਮਰੀਕੀ ਫੌਜੀ ਟਿਕਾਣਿਆਂ ਤੇ ਮਿਜ਼ਾਈਲਾਂ ਛੱਡੀਆਂ ਜਾਂਦੀਆਂ ਨੇ, ਹਮਲਾ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਸਥਿਤੀ ਕਾਫੀ ਤਣਾਅ ਵਾਲੀ ਬਣ ਜਾਂਦੀ ਆ। ਤੇ ਜੇਕਰ ਸਵੇਰ ਵੇਲੇ ਦੀ ਗੱਲ ਕੀਤੀ ਜਾਵੇ ਤਾਂ ਸਵੇਰ ਵੇਲੇ ਤੋਂ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਵੀ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਦੋਨੇ ਮੁਲਕ ਈਰਾਨ ਅਤੇ ਇਜ਼ਰਾਈਲ ਸੀਜ਼ਫਾਇਰ ਦੇ ਲਈ ਮੰਨ ਗਏ ਨੇ। ਦੋਨੇ ਮੁਲਕ 12-12 ਘੰਟਿਆਂ ਦੇ ਵਿੱਚ, ਯਾਨੀ ਕਿ ਕੁੱਲ 24 ਘੰਟਿਆਂ ਦੇ ਵਿੱਚ ਸੀਜ਼ਫਾਇਰ ਹੋ ਜਾਵੇਗਾ। ਹਾਲਾਂਕਿ ਈਰਾਨ ਦਾ ਬਿਆਨ ਵੀ ਸਾਹਮਣੇ ਆਉਂਦਾ ਕਿ ਅਸੀਂ ਕੋਈ ਸੀਜ਼ਫਾਇਰ ਨਹੀਂ ਕਰ ਰਹੇ, ਜੇਕਰ ਇਜ਼ਰਾਈਲ ਸਾਡੇ ਤੇ ਹਮਲਾ ਕਰੇਗਾ ਤਾਂ ਅਸੀਂ ਜਵਾਬੀ ਕਾਰਵਾਈ ਕਰਾਂਗੇ, ਜੇਕਰ ਉਹ ਹਮਲਾ ਨਹੀਂ ਕਰਦਾ ਤਾਂ ਅਸੀਂ ਕੋਈ ਵੀ ਕਾਰਵਾਈ ਨਹੀਂ ਕਰਾਂਗੇ। ਤਾਂ ਜਿਸ ਤਰ੍ਹਾਂ ਕੱਲ ਦੇਰ ਰਾਤ ਜੋ ਕਤਰ ਦੇ ਵਿੱਚ ਹਮਲਾ ਕੀਤਾ ਗਿਆ, ਮਿਜ਼ਾਈਲਾਂ ਉੱਥੇ ਛੱਡੀਆਂ ਗਈਆਂ, ਉਸ ਨੂੰ ਦੇਖਦੇ ਹੋਇਆ IndiGo ਏਅਰਲਾਈਨਸ ਦੇ ਵੱਲੋਂ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਮਿਡਲ ਈਸਟ ਦੇ ਵਿੱਚ ਉਹਨਾਂ ਦੇ ਵੱਲੋਂ IndiGo ਦੀਆਂ ਜੋ Flights ਨੇ ਉਹ ਸਸਪੈਂਡ ਕਰ ਦਿੱਤੀਆਂ ਗਈਆਂ ਸਨ ਕਰੀਬ 41 ਦਿਨਾਂ ਦੇ ਲਈ। ਜੇਕਰ 1000 ਘੰਟੇ ਦੇ ਅਨੁਸਾਰ ਵੇਖਿਆ ਜਾਵੇ ਤਾਂ 41 ਕੁ ਦਿਨ ਜਿਹੜੇ ਉਹ ਬਣਦੇ ਨੇ, ਤਾਂ ਅਜਿਹੇ ਦੇ ਵਿੱਚ ਉਹ ਬੰਦ ਕਰ ਦਿੱਤੇ ਗਏ ਸੀ। ਪਰ ਹੁਣ ਫਿਰ IndiGo ਏਅਰਲਾਈਨਸ ਦਾ ਬਿਆਨ ਸਾਹਮਣੇ ਆਇਆ, ਉਹਨਾਂ ਦੇ ਵੱਲੋਂ ਟਵੀਟ ਕਰਕੇ ਇਹ ਜਾਣਕਾਰੀ ਦਿੱਤੀ ਗਈ ਆ ਕਿ ਅਸੀਂ ਮੁੜ ਤੋਂ ਹੌਲੀ-ਹੌਲੀ ਜਿਹੜੀਆਂ IndiGo ਏਅਰਲਾਈਨਸ ਦੇ ਜਹਾਜ਼ ਨੇ ਉਹ ਬਹਾਲ ਕਰ ਰਹੇ ਆ, ਪਰ ਸਭ ਤੋਂ ਪਹਿਲਾਂ ਸਾਡੇ ਲਈ ਜਿਹੜੇ ਸਾਡੇ ਯਾਤਰੀ ਨੇ ਉਹਨਾਂ ਦੀ ਸੁਰੱਖਿਆ ਹੈਗੀ ਆ। ਤਾਂ ਉਹਨਾਂ ਦੇ ਵੱਲੋਂ ਜਦੋਂ ਰਾਤ ਵੀ ਟਵੀਟ ਕੀਤਾ ਗਿਆ ਸੀਗਾ ਤਾਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਜੋ ਬੇਸ਼ੱਕ ਅਸੀਂ ਮੰਨਦੇ ਹਾਂ ਕਿ ਇਸ ਦੇ ਨਾਲ ਯਾਤਰੀ ਪਰੇਸ਼ਾਨ ਹੋਣਗੇ, ਹਰ ਇੱਕ ਦੇ ਰੂਟ ਹੁੰਦੇ, ਰੂਟ ਪਲਾਨ ਹੁੰਦੇ ਨੇ, ਹਰ ਇੱਕ ਦਾ ਸ਼ਡਿਊਲ ਹੁੰਦਾ, ਪਰ ਸਭ ਤੋਂ ਪਹਿਲਾਂ ਸਾਡੇ ਪ੍ਰਾਇਓਰਟੀ ਜੋ ਹੈਗੀ ਆ ਉਹ ਯਾਤਰੀਆਂ ਦੀ ਸੇਫਟੀ ਹੈਗੀ ਆ। ਤਾਂ ਅਜਿਹੇ ਦੇ ਵਿੱਚ 7 ਘੰਟੇ ਪਹਿਲਾਂ ਜੋ IndiGo ਏਅਰਲਾਈਨਸ ਨੇ ਆਪਣੀਆਂ ਸੇਵਾਵਾਂ ਸਸਪੈਂਡ ਕੀਤੀਆਂ ਸੀਗੀਆਂ, ਉਹ ਹੁਣ ਬਹਾਲ ਕਰ ਦਿੱਤੀਆਂ ਨੇ। ਤਾਂ ਤੁਸੀਂ ਵੈਬਸਾਈਟ ਤੇ ਜਾ ਕੇ ਨਵੇਂ ਸ਼ਡਿਊਲ ਦੇਖ ਸਕਦੇ ਹੋ। ਹਾਲਾਂਕਿ ਅਜੇ ਤੱਕ ਇਹ ਜਾਣਕਾਰੀ ਨਹੀਂ ਮਿਲੀ ਕਿ ਕਿੰਨੇ ਜਹਾਜ਼ ਜਿਹੜੇ ਨੇ IndiGo ਏਅਰਲਾਈਨਸ ਦੇ ਉਹ ਮਿਡਲ ਈਸਟ ਦੇ ਵਿੱਚ ਉੱਡਣਗੇ, ਪਰ ਇਹ ਜਾਣਕਾਰੀ ਜਿਹੜੀ ਉਹਨਾਂ ਦੇ ਵੱਲੋਂ ਪੁਖਤਾ ਸਾਂਝੀ ਕੀਤੀ ਗਈ ਆ ਕਿ IndiGo ਏਅਰਲਾਈਨਸ ਦੇ ਜਿਹੜੇ ਜਹਾਜ਼ ਨੇ ਉਹ ਮਿਡਲ ਈਸਟ ਦੇ ਵਿੱਚ ਮੁੜ ਤੋਂ ਸ਼ੁਰੂ। ਈਰਾਨ ਤੇ ਇਜ਼ਰਾਈਲ ਵਿਚਕਾਰ ਤਣਾਅ ਦੀ ਸਥਿਤੀ ਬਣੀ ਹੋਈ ਹੈ, ਤਾਂ ਹੁਣ ਇਸ ਨੂੰ ਲੈ ਕੇ IndiGo ਏਅਰਲਾਈਨਸ ਦੇ ਵੱਲੋਂ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਆ। ਗੌਰਤਲਬ ਹੈ ਕਿ ਕੁਝ ਸਮਾਂ ਪਹਿਲਾਂ IndiGo ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਮਿਡਲ ਈਸਟ ਦੇ ਵਿੱਚ ਉਹਨਾਂ ਦੀ ਏਅਰਲਾਈਨਸ ਨਹੀਂ ਚੱਲੇਗੀ, ਤਾਂ 1000 ਘੰਟੇ ਦੇ ਲਈ ਜੋ ਏਅਰਲਾਈਨਸ ਸਸਪੈਂਡ ਕਰ ਦਿੱਤੀ ਗਈ ਸੀ, ਖਾਸ ਤੌਰ ਤੇ Dubai, Doha, Bahrain, Abu Dhabi, Kuwait. ਤਾਂ ਇਹ ਜਿਹੜੇ ਮਿਡਲ ਈਸਟ ਦੇ ਏਰੀਏ ਨੇ ਜਿੱਥੇ ਦੱਸ ਦਈਏ ਕਿ ਏਅਰ ਸੇਵਾਵਾਂ ਸਸਪੈਂਡ ਕੀਤੀਆਂ ਗਈਆਂ ਸਨ, ਪਰ ਹੁਣ IndiGo ਏਅਰਲਾਈਨਸ ਦੇ ਵੱਲੋਂ ਮੁੜ ਤੋਂ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਏਅਰ ਸੇਵਾਵਾਂ ਮੁੜ ਤੋਂ ਬਹਾਲ ਕਰ ਦਿੱਤੀਆਂ ਨੇ। ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਜਿਵੇਂ ਕਿ ਮੱਧ ਪੂਰਬ ਦੇ ਵਿੱਚ ਹਵਾਈ ਅੱਡੇ ਹੌਲੀ-ਹੌਲੀ ਦੁਬਾਰਾ ਖੁੱਲ੍ਹ ਰਹੇ ਨੇ, ਅਸੀਂ ਸਮਝਦਾਰੀ ਅਤੇ ਹੌਲੀ-ਹੌਲੀ ਇਹਨਾਂ ਰੂਟਾਂ ਤੇ ਕੰਮ ਦੁਬਾਰਾ ਸ਼ੁਰੂ ਕਰ ਰਹੇ ਹਾਂ। ਅਸੀਂ ਸਥਿਤੀ ਨੂੰ ਨੇੜਿਓਂ ਨਿਗਰਾਨੀ ਦੇ ਨਾਲ ਦੇਖ ਰਹੇ ਹਾਂ। ਯਾਤਰੀਆਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਉਹਨਾਂ ਦੀ ਸੁਰੱਖਿਆ ਉਹਨਾਂ ਨੂੰ ਪਹੁੰਚਾਉਣ ਦੇ ਲਈ ਹਰ ਹੀਲਾ ਕਰ ਰਹੇ ਹਾਂ। ਤੇ ਹੋਰ ਜਾਣਕਾਰੀ ਦੇ ਲਈ ਤੁਸੀਂ ਸਾਡੀ ਵੈਬਸਾਈਟ ਅਤੇ ਮੋਬਾਈਲ ਦੇ ਰਾਹੀਂ ਅਪਡੇਟ ਰਹਿ ਸਕਦੇ ਹੋ। ਤਾਂ ਦੱਸ ਦਈਏ ਕਿ ਇੱਕ ਟਵੀਟ ਉਹਨਾਂ ਦੇ ਵੱਲੋਂ ਦੇਰ ਰਾਤ ਕੀਤਾ ਜਾਂਦਾ ਕਰੀਬ 7 ਘੰਟੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਮਿਡਲ ਈਸਟ ਦੇ ਵਿੱਚ ਖਾਸ ਤੌਰ ਤੇ ਦੁਬਈ, ਕਤਰ, ਸ਼ਾਰਜਾ, ਦੋਹਾ, ਬਹਿਰੀਨ, ਇਹਨਾਂ ਏਰੀਆਸ ਦੇ ਵਿੱਚ ਜਹਾਜ਼ ਨਹੀਂ ਉੱਡਣਗੇ IndiGo ਏਅਰਲਾਈਨਸ ਦੇ, ਕਿਉਂਕਿ ਸਥਿਤੀ ਕਾਫੀ ਤਣਾਅ ਵਾਲੀ ਬਣੀ ਹੋਈ ਆ। ਕਿਉਂਕਿ ਜੇਕਰ ਦੇਰ ਰਾਤ ਦੀ ਗੱਲ ਕੀਤੀ ਜਾਵੇ ਤਾਂ ਈਰਾਨ ਦੇ ਵੱਲੋਂ ਕਤਰ ਦੇ ਵਿੱਚ ਅਮਰੀਕੀ ਫੌਜੀ ਟਿਕਾਣਿਆਂ ਤੇ ਮਿਜ਼ਾਈਲਾਂ ਛੱਡੀਆਂ ਜਾਂਦੀਆਂ ਨੇ, ਹਮਲਾ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਸਥਿਤੀ ਕਾਫੀ ਤਣਾਅ ਵਾਲੀ ਬਣ ਜਾਂਦੀ ਆ। ਤੇ ਜੇਕਰ ਸਵੇਰ ਵੇਲੇ ਦੀ ਗੱਲ ਕੀਤੀ ਜਾਵੇ ਤਾਂ ਸਵੇਰ ਵੇਲੇ ਤੋਂ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਵੀ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਦੋਨੇ ਮੁਲਕ ਈਰਾਨ ਅਤੇ ਇਜ਼ਰਾਈਲ ਸੀਜ਼ਫਾਇਰ ਦੇ ਲਈ ਮੰਨ ਗਏ ਨੇ। ਦੋਨੇ ਮੁਲਕ 12-12 ਘੰਟਿਆਂ ਦੇ ਵਿੱਚ, ਯਾਨੀ ਕਿ ਕੁੱਲ 24 ਘੰਟਿਆਂ ਦੇ ਵਿੱਚ ਸੀਜ਼ਫਾਇਰ ਹੋ ਜਾਵੇਗਾ। ਹਾਲਾਂਕਿ ਈਰਾਨ ਦਾ ਬਿਆਨ ਵੀ ਸਾਹਮਣੇ ਆਉਂਦਾ ਕਿ ਅਸੀਂ ਕੋਈ ਸੀਜ਼ਫਾਇਰ ਨਹੀਂ ਕਰ ਰਹੇ, ਜੇਕਰ ਇਜ਼ਰਾਈਲ ਸਾਡੇ ਤੇ ਹਮਲਾ ਕਰੇਗਾ ਤਾਂ ਅਸੀਂ ਜਵਾਬੀ ਕਾਰਵਾਈ ਕਰਾਂਗੇ, ਜੇਕਰ ਉਹ ਹਮਲਾ ਨਹੀਂ ਕਰਦਾ ਤਾਂ ਅਸੀਂ ਕੋਈ ਵੀ ਕਾਰਵਾਈ ਨਹੀਂ ਕਰਾਂਗੇ। ਤਾਂ ਜਿਸ ਤਰ੍ਹਾਂ ਕੱਲ੍ਹ ਦੇਰ ਰਾਤ ਜੋ ਕਤਰ ਦੇ ਵਿੱਚ ਹਮਲਾ ਕੀਤਾ ਗਿਆ, ਮਿਜ਼ਾਈਲਾਂ ਉੱਥੇ ਛੱਡੀਆਂ ਗਈਆਂ, ਉਸ ਨੂੰ ਦੇਖਦੇ ਹੋਇਆ IndiGo ਏਅਰਲਾਈਨਸ ਦੇ ਵੱਲੋਂ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਮਿਡਲ ਈਸਟ ਦੇ ਵਿੱਚ ਉਹਨਾਂ ਦੇ ਵੱਲੋਂ IndiGo ਦੀਆਂ ਜੋ Flights ਨੇ ਉਹ ਸਸਪੈਂਡ ਕਰ ਦਿੱਤੀਆਂ ਗਈਆਂ ਸਨ ਕਰੀਬ 41 ਦਿਨਾਂ ਦੇ ਲਈ। ਜੇਕਰ 1000 ਘੰਟੇ ਦੇ ਅਨੁਸਾਰ ਵੇਖਿਆ ਜਾਵੇ ਤਾਂ 41 ਕੁ ਦਿਨ ਜਿਹੜੇ ਉਹ ਬਣਦੇ ਨੇ, ਤਾਂ ਅਜਿਹੇ ਦੇ ਵਿੱਚ ਉਹ ਬੰਦ ਕਰ ਦਿੱਤੇ ਗਏ ਸੀ। ਪਰ ਹੁਣ ਫਿਰ IndiGo ਏਅਰਲਾਈਨਸ ਦਾ ਬਿਆਨ ਸਾਹਮਣੇ ਆਇਆ, ਉਹਨਾਂ ਦੇ ਵੱਲੋਂ ਟਵੀਟ ਕਰਕੇ ਇਹ ਜਾਣਕਾਰੀ ਦਿੱਤੀ ਗਈ ਆ ਕਿ ਅਸੀਂ ਮੁੜ ਤੋਂ ਹੌਲੀ-ਹੌਲੀ ਜਿਹੜੀਆਂ IndiGo ਏਅਰਲਾਈਨਸ ਦੇ ਜਹਾਜ਼ ਨੇ ਉਹ ਬਹਾਲ ਕਰ ਰਹੇ ਆ, ਪਰ ਸਭ ਤੋਂ ਪਹਿਲਾਂ ਸਾਡੇ ਲਈ ਜਿਹੜੇ ਸਾਡੇ ਯਾਤਰੀ ਨੇ ਉਹਨਾਂ ਦੀ ਸੁਰੱਖਿਆ ਹੈਗੀ ਆ। ਤਾਂ ਉਹਨਾਂ ਦੇ ਵੱਲੋਂ ਜਦੋਂ ਰਾਤ ਵੀ ਟਵੀਟ ਕੀਤਾ ਗਿਆ ਸੀਗਾ ਤਾਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਜੋ ਬੇਸ਼ੱਕ ਅਸੀਂ ਮੰਨਦੇ ਹਾਂ ਕਿ ਇਸ ਦੇ ਨਾਲ ਯਾਤਰੀ ਪਰੇਸ਼ਾਨ ਹੋਣਗੇ, ਹਰ ਇੱਕ ਦੇ ਰੂਟ ਹੁੰਦੇ, ਰੂਟ ਪਲਾਨ ਹੁੰਦੇ ਨੇ, ਹਰ ਇੱਕ ਦਾ ਸ਼ਡਿਊਲ ਹੁੰਦਾ, ਪਰ ਸਭ ਤੋਂ ਪਹਿਲਾਂ ਸਾਡੇ ਪ੍ਰਾਇਓਰਟੀ ਜੋ ਹੈਗੀ ਆ ਉਹ ਯਾਤਰੀਆਂ ਦੀ ਸੇਫਟੀ ਹੈਗੀ ਆ। ਤਾਂ ਅਜਿਹੇ ਦੇ ਵਿੱਚ 7 ਘੰਟੇ ਪਹਿਲਾਂ ਜੋ IndiGo ਏਅਰਲਾਈਨਸ ਨੇ ਆਪਣੀਆਂ ਸੇਵਾਵਾਂ ਸਸਪੈਂਡ ਕੀਤੀਆਂ ਸੀਗੀਆਂ, ਉਹ ਹੁਣ ਬਹਾਲ ਕਰ ਦਿੱਤੀਆਂ ਨੇ। ਤਾਂ ਤੁਸੀਂ ਵੈਬਸਾਈਟ ਤੇ ਜਾ ਕੇ ਨਵੇਂ ਸ਼ਡਿਊਲ ਦੇਖ ਸਕਦੇ ਹੋ। ਹਾਲਾਂਕਿ ਅਜੇ ਤੱਕ ਇਹ ਜਾਣਕਾਰੀ ਨਹੀਂ ਮਿਲੀ ਕਿ ਕਿੰਨੇ ਜਹਾਜ਼ ਜਿਹੜੇ ਨੇ IndiGo ਏਅਰਲਾਈਨਸ ਦੇ, ਉਹ ਮਿਡਲ ਈਸਟ ਦੇ ਵਿੱਚ ਉੱਡਣਗੇ, ਪਰ ਇਹ ਜਾਣਕਾਰੀ ਜਿਹੜੀ ਉਹਨਾਂ ਦੇ ਵੱਲੋਂ ਪੁਖਤਾ ਸਾਂਝੀ ਕੀਤੀ ਗਈ ਆ ਕਿ IndiGo ਏਅਰਲਾਈਨਸ ਦੇ ਜਿਹੜੇ ਜਹਾਜ਼ ਨੇ, ਉਹ ਮਿਡਲ ਈਸਟ ਦੇ ਵਿੱਚ ਮੁੜ ਤੋਂ ਸ਼ੁਰੂ। ਈਰਾਨ ਤੇ ਇਜ਼ਰਾਈਲ ਵਿਚਕਾਰ ਤਣਾਅ ਦੀ ਸਥਿਤੀ ਬਣੀ ਹੋਈ ਹੈ, ਤਾਂ ਹੁਣ ਇਸ ਨੂੰ ਲੈ ਕੇ IndiGo ਏਅਰਲਾਈਨਸ ਦੇ ਵੱਲੋਂ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਆ। ਗੌਰਤਲਬ ਹੈ ਕਿ ਕੁਝ ਸਮਾਂ ਪਹਿਲਾਂ IndiGo ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਮਿਡਲ ਈਸਟ ਦੇ ਵਿੱਚ ਉਹਨਾਂ ਦੀ ਏਅਰਲਾਈਨਸ ਨਹੀਂ ਚੱਲੇਗੀ, ਤਾਂ 1000 ਘੰਟੇ ਦੇ ਲਈ ਜੋ ਏਅਰਲਾਈਨਸ ਸਸਪੈਂਡ ਕਰ ਦਿੱਤੀ ਗਈ ਸੀ, ਖਾਸ ਤੌਰ ਤੇ ਦੁਬਈ, ਦੋਹਾ, ਬਹਿਰੀਨ, ਅਬੂ ਧਾਬੀ, ਕੁਵੈਤ। ਤਾਂ ਇਹ ਜਿਹੜੇ ਮਿਡਲ ਈਸਟ ਦੇ ਏਰੀਏ ਨੇ ਜਿੱਥੇ ਦੱਸ ਦਈਏ ਕਿ ਏਅਰ ਸੇਵਾਵਾਂ ਸਸਪੈਂਡ ਕੀਤੀਆਂ ਗਈਆਂ ਸਨ, ਪਰ ਹੁਣ IndiGo ਏਅਰਲਾਈਨਸ ਦੇ ਵੱਲੋਂ ਮੁੜ ਤੋਂ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਏਅਰ ਸੇਵਾਵਾਂ ਮੁੜ ਤੋਂ ਬਹਾਲ ਕਰ ਦਿੱਤੀਆਂ ਨੇ। ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਜਿਵੇਂ ਕਿ ਮੱਧ ਪੂਰਬ ਦੇ ਵਿੱਚ ਹਵਾਈ ਅੱਡੇ ਹੌਲੀ-ਹੌਲੀ ਦੁਬਾਰਾ ਖੁੱਲ੍ਹ ਰਹੇ ਨੇ, ਅਸੀਂ ਸਮਝਦਾਰੀ ਅਤੇ ਹੌਲੀ-ਹੌਲੀ ਇਹਨਾਂ ਰੂਟਾਂ ਤੇ ਕੰਮ ਦੁਬਾਰਾ ਸ਼ੁਰੂ ਕਰ ਰਹੇ ਹਾਂ। ਅਸੀਂ ਸਥਿਤੀ ਨੂੰ ਨੇੜਿਓਂ ਨਿਗਰਾਨੀ ਦੇ ਨਾਲ ਦੇਖ ਰਹੇ ਹਾਂ। ਯਾਤਰੀਆਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਉਹਨਾਂ ਦੀ ਸੁਰੱਖਿਆ ਉਹਨਾਂ ਨੂੰ ਪਹੁੰਚਾਉਣ ਦੇ ਲਈ ਹਰ ਹੀਲਾ ਕਰ ਰਹੇ ਹਾਂ। ਤੇ ਹੋਰ ਜਾਣਕਾਰੀ ਦੇ ਲਈ ਤੁਸੀਂ ਸਾਡੀ ਵੈਬਸਾਈਟ ਅਤੇ ਮੋਬਾਈਲ ਦੇ ਰਾਹੀਂ ਅਪਡੇਟ ਰਹਿ ਸਕਦੇ ਹੋ। ਤਾਂ ਦੱਸ ਦਈਏ ਕਿ ਇੱਕ ਟਵੀਟ ਉਹਨਾਂ ਦੇ ਵੱਲੋਂ ਦੇਰ ਰਾਤ ਕੀਤਾ ਜਾਂਦਾ, ਕਰੀਬ 7 ਘੰਟੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਮਿਡਲ ਈਸਟ ਦੇ ਵਿੱਚ ਖਾਸ ਤੌਰ ਤੇ ਦੁਬਈ, ਕਤਰ, ਸ਼ਾਰਜਾ, ਦੋਹਾ, ਬਹਿਰੀਨ, ਇਹਨਾਂ ਏਰੀਆਸ ਦੇ ਵਿੱਚ ਜਹਾਜ਼ ਨਹੀਂ ਉੱਡਣਗੇ IndiGo ਏਅਰਲਾਈਨਸ ਦੇ, ਕਿਉਂਕਿ ਸਥਿਤੀ ਕਾਫੀ ਤਣਾਅ ਵਾਲੀ ਬਣੀ ਹੋਈ ਆ। ਕਿਉਂਕਿ ਜੇਕਰ ਦੇਰ ਰਾਤ ਦੀ ਗੱਲ ਕੀਤੀ ਜਾਵੇ ਤਾਂ ਈਰਾਨ ਦੇ ਵੱਲੋਂ ਕਤਰ ਦੇ ਵਿੱਚ ਅਮਰੀਕੀ ਫੌਜੀ ਟਿਕਾਣਿਆਂ ਤੇ ਮਿਜ਼ਾਈਲਾਂ ਛੱਡੀਆਂ ਜਾਂਦੀਆਂ ਨੇ, ਹਮਲਾ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਸਥਿਤੀ ਕਾਫੀ ਤਣਾਅ ਵਾਲੀ ਬਣ ਜਾਂਦੀ ਆ। ਤੇ ਜੇਕਰ ਸਵੇਰ ਵੇਲੇ ਦੀ ਗੱਲ ਕੀਤੀ ਜਾਵੇ ਤਾਂ ਸਵੇਰ ਵੇਲੇ ਤੋਂ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਵੀ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਦੋਨੇ ਮੁਲਕ ਈਰਾਨ ਅਤੇ ਇਜ਼ਰਾਈਲ ਸੀਜ਼ਫਾਇਰ ਦੇ ਲਈ ਮੰਨ ਗਏ ਨੇ। ਦੋਨੇ ਮੁਲਕ 12-12 ਘੰਟਿਆਂ ਦੇ ਵਿੱਚ, ਯਾਨੀ ਕਿ ਕੁੱਲ 24 ਘੰਟਿਆਂ ਦੇ ਵਿੱਚ ਸੀਜ਼ਫਾਇਰ ਹੋ ਜਾਵੇਗਾ। ਹਾਲਾਂਕਿ ਈਰਾਨ ਦਾ ਬਿਆਨ ਵੀ ਸਾਹਮਣੇ ਆਉਂਦਾ ਕਿ ਅਸੀਂ ਕੋਈ ਸੀਜ਼ਫਾਇਰ ਨਹੀਂ ਕਰ ਰਹੇ, ਜੇਕਰ ਇਜ਼ਰਾਈਲ ਸਾਡੇ ਤੇ ਹਮਲਾ ਕਰੇਗਾ ਤਾਂ ਅਸੀਂ ਜਵਾਬੀ ਕਾਰਵਾਈ ਕਰਾਂਗੇ, ਜੇਕਰ ਉਹ ਹਮਲਾ ਨਹੀਂ ਕਰਦਾ ਤਾਂ ਅਸੀਂ ਕੋਈ ਵੀ ਕਾਰਵਾਈ ਨਹੀਂ ਕਰਾਂਗੇ। ਤਾਂ ਜਿਸ ਤਰ੍ਹਾਂ ਕੱਲ੍ਹ ਦੇਰ ਰਾਤ ਜੋ ਕਤਰ ਦੇ ਵਿੱਚ ਹਮਲਾ ਕੀਤਾ ਗਿਆ, ਮਿਜ਼ਾਈਲਾਂ ਉੱਥੇ ਛੱਡੀਆਂ ਗਈਆਂ, ਉਸ ਨੂੰ ਦੇਖਦੇ ਹੋਇਆ IndiGo ਏਅਰਲਾਈਨਸ ਦੇ ਵੱਲੋਂ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਮਿਡਲ ਈਸਟ ਦੇ ਵਿੱਚ ਉਹਨਾਂ ਦੇ ਵੱਲੋਂ IndiGo ਦੀਆਂ ਜੋ Flights ਨੇ ਉਹ ਸਸਪੈਂਡ ਕਰ ਦਿੱਤੀਆਂ ਗਈਆਂ ਸਨ ਕਰੀਬ 41 ਦਿਨਾਂ ਦੇ ਲਈ। ਜੇਕਰ 1000 ਘੰਟੇ ਦੇ ਅਨੁਸਾਰ ਵੇਖਿਆ ਜਾਵੇ ਤਾਂ 41 ਕੁ ਦਿਨ ਜਿਹੜੇ ਉਹ ਬਣਦੇ ਨੇ, ਤਾਂ ਅਜਿਹੇ ਦੇ ਵਿੱਚ ਉਹ ਬੰਦ ਕਰ ਦਿੱਤੇ ਗਏ ਸੀ। ਪਰ ਹੁਣ ਫਿਰ IndiGo airlines ਦਾ ਬਿਆਨ ਸਾਹਮਣੇ ਆਇਆ, ਉਹਨਾਂ ਦੇ ਵੱਲੋਂ ਟਵੀਟ ਕਰਕੇ ਇਹ ਜਾਣਕਾਰੀ ਦਿੱਤੀ ਗਈ ਆ ਕਿ ਅਸੀਂ ਮੁੜ ਤੋਂ ਹੌਲੀ-ਹੌਲੀ ਜਿਹੜੀਆਂ IndiGo airlines ਦੇ ਜਹਾਜ਼ ਨੇ ਉਹ ਬਹਾਲ ਕਰ ਰਹੇ ਆ, ਪਰ ਸਭ ਤੋਂ ਪਹਿਲਾਂ ਸਾਡੇ ਲਈ ਜਿਹੜੇ ਸਾਡੇ ਯਾਤਰੀ ਨੇ ਉਹਨਾਂ ਦੀ ਸੁਰੱਖਿਆ ਹੈਗੀ ਆ। ਤਾਂ ਉਹਨਾਂ ਦੇ ਵੱਲੋਂ ਜਦੋਂ ਰਾਤ ਵੀ ਟਵੀਟ ਕੀਤਾ ਗਿਆ ਸੀਗਾ ਤਾਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਜੋ ਬੇਸ਼ੱਕ ਅਸੀਂ ਮੰਨਦੇ ਹਾਂ ਕਿ ਇਸ ਦੇ ਨਾਲ ਯਾਤਰੀ ਪਰੇਸ਼ਾਨ ਹੋਣਗੇ, ਹਰ ਇੱਕ ਦੇ ਰੂਟ ਹੁੰਦੇ, ਰੂਟ ਪਲਾਨ ਹੁੰਦੇ ਨੇ, ਹਰ ਇੱਕ ਦਾ ਸ਼ਡਿਊਲ ਹੁੰਦਾ, ਪਰ ਸਭ ਤੋਂ ਪਹਿਲਾਂ ਸਾਡੇ ਪ੍ਰਾਇਓਰਟੀ ਜੋ ਹੈਗੀ ਆ ਉਹ ਯਾਤਰੀਆਂ ਦੀ ਸੇਫਟੀ ਹੈਗੀ ਆ। ਤਾਂ ਅਜਿਹੇ ਦੇ ਵਿੱਚ 7 ਘੰਟੇ ਪਹਿਲਾਂ ਜੋ IndiGo airlines ਨੇ ਆਪਣੀਆਂ ਸੇਵਾਵਾਂ ਸਸਪੈਂਡ ਕੀਤੀਆਂ ਸੀਗੀਆਂ, ਉਹ ਹੁਣ ਬਹਾਲ ਕਰ ਦਿੱਤੀਆਂ ਨੇ। ਤਾਂ ਤੁਸੀਂ ਵੈਬਸਾਈਟ ਤੇ ਜਾ ਕੇ ਨਵੇਂ ਸ਼ਡਿਊਲ ਦੇਖ ਸਕਦੇ ਹੋ। ਹਾਲਾਂਕਿ ਹਜੇ ਤੱਕ ਇਹ ਜਾਣਕਾਰੀ ਨਹੀਂ ਮਿਲੀ ਕਿ ਕਿੰਨੇ ਜਹਾਜ਼ ਜਿਹੜੇ ਨੇ IndiGo airlines ਦੇ ਉਹ ਮਿਡਲ ਈਸਟ ਦੇ ਵਿੱਚ ਉੱਡਣਗੇ, ਪਰ ਇਹ ਜਾਣਕਾਰੀ ਜਿਹੜੀ ਉਹਨਾਂ ਦੇ ਵੱਲੋਂ ਪੁਖਤਾ ਸਾਂਝੀ ਕੀਤੀ ਗਈ ਆ ਕਿ IndiGo airlines ਦੇ ਜਿਹੜੇ ਜਹਾਜ਼ ਨੇ ਉਹ ਮਿਡਲ ਈਸਟ ਦੇ ਵਿੱਚ ਮੁੜ ਤੋਂ ਸ਼ੁਰੂ। ਈਰਾਨ ਤੇ ਇਜ਼ਰਾਈਲ ਵਿਚਕਾਰ ਤਣਾਅ ਦੀ ਸਥਿਤੀ ਬਣੀ ਹੋਈ ਹੈ, ਤਾਂ ਹੁਣ ਇਸ ਨੂੰ ਲੈ ਕੇ IndiGo airlines ਦੇ ਵੱਲੋਂ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਆ। ਗੌਰਤਲਬ ਹੈ ਕਿ ਕੁਝ ਸਮਾਂ ਪਹਿਲਾਂ IndiGo ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਮਿਡਲ ਈਸਟ ਦੇ ਵਿੱਚ ਉਹਨਾਂ ਦੀ ਏਅਰਲਾਈਨਸ ਨਹੀਂ ਚੱਲੇਗੀ, ਤਾਂ 1000 ਘੰਟੇ ਦੇ ਲਈ ਜੋ ਏਅਰਲਾਈਨਸ ਸਸਪੈਂਡ ਕਰ ਦਿੱਤੀ ਗਈ ਸੀ, ਖਾਸ ਤੌਰ ਤੇ Dubai, Doha, Bahrain, Abu Dhabi, Kuwait. ਤਾਂ ਇਹ ਜਿਹੜੇ ਮਿਡਲ ਈਸਟ ਦੇ ਏਰੀਏ ਨੇ ਜਿੱਥੇ ਦੱਸ ਦਈਏ ਕਿ ਏਅਰ ਸੇਵਾਵਾਂ ਸਸਪੈਂਡ ਕੀਤੀਆਂ ਗਈਆਂ ਸਨ, ਪਰ ਹੁਣ IndiGo airlines ਦੇ ਵੱਲੋਂ ਮੁੜ ਤੋਂ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਏਅਰ ਸੇਵਾਵਾਂ ਮੁੜ ਤੋਂ ਬਹਾਲ ਕਰ ਦਿੱਤੀਆਂ ਨੇ। ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਜਿਵੇਂ ਕਿ ਮੱਧ ਪੂਰਬ ਦੇ ਵਿੱਚ ਹਵਾਈ ਅੱਡੇ ਹੌਲੀ-ਹੌਲੀ ਦੁਬਾਰਾ ਖੁੱਲ੍ਹ ਰਹੇ ਨੇ, ਅਸੀਂ ਸਮਝਦਾਰੀ ਅਤੇ ਹੌਲੀ-ਹੌਲੀ ਇਹਨਾਂ ਰੂਟਾਂ ਤੇ ਕੰਮ ਦੁਬਾਰਾ ਸ਼ੁਰੂ ਕਰ ਰਹੇ ਹਾਂ। ਅਸੀਂ ਸਥਿਤੀ ਨੂੰ ਨੇੜਿਓਂ ਨਿਗਰਾਨੀ ਦੇ ਨਾਲ ਦੇਖ ਰਹੇ ਹਾਂ। ਯਾਤਰੀਆਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਉਹਨਾਂ ਦੀ ਸੁਰੱਖਿਆ ਉਹਨਾਂ ਨੂੰ ਪਹੁੰਚਾਉਣ ਦੇ ਲਈ ਹਰ ਹੀਲਾ ਕਰ ਰਹੇ ਹਾਂ। ਤੇ ਹੋਰ ਜਾਣਕਾਰੀ ਦੇ ਲਈ ਤੁਸੀਂ ਸਾਡੀ ਵੈਬਸਾਈਟ ਅਤੇ ਮੋਬਾਈਲ ਦੇ ਰਾਹੀਂ ਅਪਡੇਟ ਰਹਿ ਸਕਦੇ ਹੋ। ਤਾਂ ਦੱਸ ਦਈਏ ਕਿ ਇੱਕ ਟਵੀਟ ਉਹਨਾਂ ਦੇ ਵੱਲੋਂ ਦੇਰ ਰਾਤ ਕੀਤਾ ਜਾਂਦਾ ਕਰੀਬ 7 ਘੰਟੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਮਿਡਲ ਈਸਟ ਦੇ ਵਿੱਚ ਖਾਸ ਤੌਰ ਤੇ ਦੁਬਈ, ਕਤਰ, ਸ਼ਾਰਜਾ, ਦੋਹਾ, ਬਹਿਰੀਨ, ਇਹਨਾਂ ਏਰੀਅਸ ਦੇ ਵਿੱਚ ਜਹਾਜ਼ ਨਹੀਂ ਉੱਡਣਗੇ IndiGo ਏਅਰਲਾਈਨਸ ਦੇ, ਕਿਉਂਕਿ ਸਥਿਤੀ ਕਾਫੀ ਤਣਾਅ ਵਾਲੀ ਬਣੀ ਹੋਈ ਆ। ਕਿਉਂਕਿ ਜੇਕਰ ਦੇਰ ਰਾਤ ਦੀ ਗੱਲ ਕੀਤੀ ਜਾਵੇ ਤਾਂ ਈਰਾਨ ਦੇ ਵੱਲੋਂ ਕਤਰ ਦੇ ਵਿੱਚ ਅਮਰੀਕੀ ਫੌਜੀ ਟਿਕਾਣਿਆਂ ਤੇ ਮਿਜ਼ਾਈਲਾਂ ਛੱਡੀਆਂ ਜਾਂਦੀਆਂ ਨੇ, ਹਮਲਾ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਸਥਿਤੀ ਕਾਫੀ ਤਣਾਅ ਵਾਲੀ ਬਣ ਜਾਂਦੀ ਆ। ਤੇ ਜੇਕਰ ਸਵੇਰ ਵੇਲੇ ਦੀ ਗੱਲ ਕੀਤੀ ਜਾਵੇ ਤਾਂ ਸਵੇਰ ਵੇਲੇ ਤੋਂ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਵੀ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਦੋਨੇ ਮੁਲਕ ਈਰਾਨ ਅਤੇ ਇਜ਼ਰਾਈਲ ਸੀਜ਼ਫਾਇਰ ਦੇ ਲਈ ਮੰਨ ਗਏ ਨੇ। ਦੋਨੇ ਮੁਲਕ 12-12 ਘੰਟਿਆਂ ਦੇ ਵਿੱਚ, ਯਾਨੀ ਕਿ ਕੁੱਲ 24 ਘੰਟਿਆਂ ਦੇ ਵਿੱਚ ਸੀਜ਼ਫਾਇਰ ਹੋ ਜਾਵੇਗਾ। ਹਾਲਾਂਕਿ ਈਰਾਨ ਦਾ ਬਿਆਨ ਵੀ ਸਾਹਮਣੇ ਆਉਂਦਾ ਕਿ ਅਸੀਂ ਕੋਈ ਸੀਜ਼ਫਾਇਰ ਨਹੀਂ ਕਰ ਰਹੇ, ਜੇਕਰ ਇਜ਼ਰਾਈਲ ਸਾਡੇ ਤੇ ਹਮਲਾ ਕਰੇਗਾ ਤਾਂ ਅਸੀਂ ਜਵਾਬੀ ਕਾਰਵਾਈ ਕਰਾਂਗੇ, ਜੇਕਰ ਉਹ ਹਮਲਾ ਨਹੀਂ ਕਰਦਾ ਤਾਂ ਅਸੀਂ ਕੋਈ ਵੀ ਕਾਰਵਾਈ ਨਹੀਂ ਕਰਾਂਗੇ। ਤਾਂ ਜਿਸ ਤਰ੍ਹਾਂ ਕੱਲ ਦੇਰ ਰਾਤ ਜੋ ਕਤਰ ਦੇ ਵਿੱਚ ਹਮਲਾ ਕੀਤਾ ਗਿਆ, ਮਿਜ਼ਾਈਲਾਂ ਉੱਥੇ ਛੱਡੀਆਂ ਗਈਆਂ, ਉਸ ਨੂੰ ਦੇਖਦੇ ਹੋਇਆ IndiGo ਏਅਰਲਾਈਨਸ ਦੇ ਵੱਲੋਂ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਮਿਡਲ ਈਸਟ ਦੇ ਵਿੱਚ ਉਹਨਾਂ ਦੇ ਵੱਲੋਂ IndiGo ਦੀਆਂ ਜੋ Flights ਨੇ ਉਹ ਸਸਪੈਂਡ ਕਰ ਦਿੱਤੀਆਂ ਗਈਆਂ ਸਨ ਕਰੀਬ 41 ਦਿਨਾਂ ਦੇ ਲਈ। ਜੇਕਰ 1000 ਘੰਟੇ ਦੇ ਅਨੁਸਾਰ ਵੇਖਿਆ ਜਾਵੇ ਤਾਂ 41 ਕੁ ਦਿਨ ਜਿਹੜੇ ਉਹ ਬਣਦੇ ਨੇ, ਤਾਂ ਅਜਿਹੇ ਦੇ ਵਿੱਚ ਉਹ ਬੰਦ ਕਰ ਦਿੱਤੇ ਗਏ ਸੀ। ਪਰ ਹੁਣ ਫਿਰ IndiGo ਏਅਰਲਾਈਨਸ ਦਾ ਬਿਆਨ ਸਾਹਮਣੇ ਆਇਆ, ਉਹਨਾਂ ਦੇ ਵੱਲੋਂ ਟਵੀਟ ਕਰਕੇ ਇਹ ਜਾਣਕਾਰੀ ਦਿੱਤੀ ਗਈ ਆ ਕਿ ਅਸੀਂ ਮੁੜ ਤੋਂ ਹੌਲੀ-ਹੌਲੀ ਜਿਹੜੀਆਂ IndiGo ਏਅਰਲਾਈਨਸ ਦੇ ਜਹਾਜ਼ ਨੇ ਉਹ ਬਹਾਲ ਕਰ ਰਹੇ ਆ, ਪਰ ਸਭ ਤੋਂ ਪਹਿਲਾਂ ਸਾਡੇ ਲਈ ਜਿਹੜੇ ਸਾਡੇ ਯਾਤਰੀ ਨੇ ਉਹਨਾਂ ਦੀ ਸੁਰੱਖਿਆ ਹੈਗੀ ਆ। ਤਾਂ ਉਹਨਾਂ ਦੇ ਵੱਲੋਂ ਜਦੋਂ ਰਾਤ ਵੀ ਟਵੀਟ ਕੀਤਾ ਗਿਆ ਸੀਗਾ ਤਾਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਜੋ ਬੇਸ਼ੱਕ ਅਸੀਂ ਮੰਨਦੇ ਹਾਂ ਕਿ ਇਸ ਦੇ ਨਾਲ ਯਾਤਰੀ ਪਰੇਸ਼ਾਨ ਹੋਣਗੇ, ਹਰ ਇੱਕ ਦੇ ਰੂਟ ਹੁੰਦੇ, ਰੂਟ ਪਲਾਨ ਹੁੰਦੇ ਨੇ, ਹਰ ਇੱਕ ਦਾ ਸ਼ਡਿਊਲ ਹੁੰਦਾ, ਪਰ ਸਭ ਤੋਂ ਪਹਿਲਾਂ ਸਾਡੇ ਪ੍ਰਾਇਓਰਟੀ ਜੋ ਹੈਗੀ ਆ ਉਹ ਯਾਤਰੀਆਂ ਦੀ ਸੇਫਟੀ ਹੈਗੀ ਆ। ਤਾਂ ਅਜਿਹੇ ਦੇ ਵਿੱਚ 7 ਘੰਟੇ ਪਹਿਲਾਂ ਜੋ IndiGo ਏਅਰਲਾਈਨਸ ਨੇ ਆਪਣੀਆਂ ਸੇਵਾਵਾਂ ਸਸਪੈਂਡ ਕੀਤੀਆਂ ਸੀਗੀਆਂ, ਉਹ ਹੁਣ ਬਹਾਲ ਕਰ ਦਿੱਤੀਆਂ ਨੇ। ਤਾਂ ਤੁਸੀਂ